ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੇ ਵਿੱਚ ਤੁਹਾਨੂੰ ਨਾਲ ਸ਼ੇਅਰ ਕਰਦੇ ਹੋਏ ਸਾਰੇ ਅਮਰਸਰ ਵਾਸੀਆਂ ਨਾਲ ਕਿ 스마트 ਸਿਟੀ ਪ੍ਰੋਜੈਕਟ ਦੇ ਵਿੱਚ ਇਸ ਪਹਿਲੀ ਜਿਹੜੀ ਪ੍ਰੀਫੈਬ੍ਰिकेटेड ਪੁਲਿਸ ਪੋਸਟ ਦਾ ਬਿਲਡਿੰਗ ਅੱਜ ਇਨੋਗਰੇਟ ਕੀਤੀ ਹੈ ਆਪਾਂ ਸਾਰਿਆਂ ਨੇ ਔਰ ਬਾਰ ਅਸੋਸੀਏਸ਼ਨ ਵੀ ਸਾਰੇ ਬੜੇ ਉਹਨਾਂ ਨੂੰ ਅਸੀਂ ਵੈਲਕਮ ਕਰਦੇ ਆਂ ਉਹਨਾਂ ਨੇ ਵੀ ਬੜਾ ਇਹਦੇ ਵਿੱਚ ਸਹਿਯੋਗ ਵੀ ਦਿੱਤਾ ਹੈ ਔਰ ਸਪੈਸ਼ਲੀ ਸਾਡੇ ਇਹਨੂੰ ਬਿਲਡਰ ਨੇ ਔਰ ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ ਉਹਨਾਂ ਨੂੰ ਮੈਂ ਤੈਥੇ ਲੋ ਮੁਬਾਰਕਬਾਦ ਦਿੰਨਾ ਕਿ ਬਹੁਤ ਸੋਹਣਾ ਫਿਨਿਸ਼ਿੰਗ ਕੀਤੀ ਹੈ ਔਰ ਬੜਾ ਅੱਛਾ ਫਰਨੀਚਰ ਲਾਇਆ ਗਿਆ ਹੈ। ਓਟ ਕੰਪਲੈਕਸ ਇੱਕ ਉਹ ਜੀ ਜਗ੍ਹਾ ਹੈ ਜਿੱਥੇ ਬਹੁਤ ਲੋਕਾਂ ਦੀ ਪਬਲਿਕ ਦੀ ਆਵਾਜ਼ ਆਈਏ ਔਰ ਇੱਥੇ ਉਹਦੀ ਸੁਰੱਖਿਆ ਹਮੇਸ਼ਾ ਹੀ ਸਾਡੇ ਵਾਸਤੇ ਪ੍ਰਾਈਮ ਇੰਪੋਰਟੈਂਸ ਰਹਿੰਦੀ ਹੈ। ਪਰ ਪੁਲਿਸ ਨੂੰ ਇੱਕ ਪ੍ਰੋਬਲਮ ਆਉਂਦੀ ਸੀ ਇੱਥੇ ਕਿ ਸਾਡੇ ਕੋਲ ਆਪਣਾ ਇਨਫਰਾਸਟ੍ਰਕਚਰ ਹੈ ਨਹੀਂ ਸੀ ਮੁਲਾਜ਼ਮਾਂ ਦੇ ਬੈਠਣ ਵਾਸਤੇ ਜਾਂ ਆਫੀਸਰ ਨੂੰ ਢੀਲ ਕਰਨ ਵਾਸਤੇ ਸੋ ਇਹਦੇ ਬਣ ਨਾਲ ਮੈਂ ਸਮਝਦਾ ਕਿ ਪੁਲਿਸ ਦੇ ਕੰਮ ਦੇ ਵਿੱਚ ਹੋਰ ਐਫੀਸ਼ੀਐਂਸੀ ਆਏਗੀ ਔਰ ਹੋਰ ਵੀ ਮਤਲਬ ਬੈਟਰ ਰਿਜ਼ਲਟਸ ਆਉਣਗੇ ਸਿਕਿਉਰਿਟੀ ਪੁਆਇੰਟ ਆਫ View ਨਾਲ ਵੀ ਸਾਨੂੰ ਇਹਦਾ ਬੜਾ ਫਾਇਦਾ ਹੋਏਗਾ ਔਰ ਪਬਲਿਕ ਦੀ ਕਨਵੀਨੀਅன்ஸ் ਵੀ ਜਿਹੜੀ ਹੈ ਉਹ ਵੀ ਇਨਕਰੀਜ਼ ਕਰੇਗੀ ਕਿਉਂਕਿ ਉਹ ਇੱਥੇ ਬੈਠਣ ਦਾ ਮਾਹੌਲ ਪਬਲਿਕ ਵਾਸਤੇ ਵੇਟਿੰਗ ਏਰੀਆ ਇਹ ਹੋਰ ਚੀਜ਼ਾਂ ਹੋਰ ਸਾਡੇ ਮੁਲਾਜ਼ਮਾਂ ਵਾਸਤੇ ਬਹੁਤ ਸੋਚੀਆਂ ਸੂਤ ਸਰ ਮਹਿਲਾ ਪੁਲਿਸ ਕਰਮੀਆਂ ਲਈ ਖਾਸ ਹੁਦਦ ਅਗਰ ਦੇਖਿਆ ਜਾਵੇ ਤਾਂ ਥਾਣਿਆਂ ਚੌਂਕਿਆਂ ਦੇ ਵਿੱਚ ਜਿਹੜੀਆਂ ਮਹਿਲਾ ਪੁਲਿਸ ਕਰਮੀਆਂ ਹੁੰਦੀਆਂ ਨੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹਾਲੀ ਦੇ ਵਿੱਚ ਮਹਿਲਾ ਪੁਲਿਸ ਕਰਮੀਆਂ ਦੀ ਮੀਟਿੰਗ ਵੀ ਕੀਤੀ ਗਈ ਹੈ ਜਿੱਦੇ ਵਿੱਚ ਉਹਨਾਂ ਨੇ ਆਪਣੀਆਂ ਸਾਰੀਆਂ ਮੁਸ਼ਕਿਲਾਂ ਦੱਸੀਆਂ ਸੀ ਉਹਨਾਂ ਲਈ ਖਾਸ ਇੱਥੇ ਕੀ ਸੁਝਾਅ ਹੈ ਦੇਖੋ ਅਸੀਂ ਸਭ ਤੋਂ ਇੰਪੋਰਟੈਂਟ ਕੰਮ ਪੋਰਟਸ ਦੇ ਨਵੇਂ ਪੁਲਿਸ ਦੇ ਵੈਲਫੇਅਰ ਨੂੰ ਔਰ ਸਾਡੇ ਜਿਹੜੇ ਮੈਲਾ ਕਰਮਚਾਰੀਆਂ ਨੇ ਇਸੇ ਕਰਕੇ ਮੈਂ ਮੈਡਮ ਪਰਵਿੰਦਰ ਨੂੰ ਕਿਹਾ ਸੀਗਾ ਉਹਨਾਂ ਨੇ ਮੀਟਿੰਗ ਵੀ ਕੀਤੀ ਜਿਵੇਂ ਤੁਸੀਂ ਦੱਸ ਰਹੇ ਹੋ ਉਹ ਸਮੱਸਿਆ ਨੂੰ ਅਸੀਂ ਸਭ ਤੋਂ ਵੱਧ ਪ੍ਰਾਇੋਰਟੀ ਦੇ ਰਹੇ ਹੁਣ ਜਿਹੜੇ ਨਵੇਂ ਟਾਇਲਟਸ ਵੀ ਟਾਇਲਟਸ ਐਂਡ ਬੰਕਵੈਟਸ ਵੀ ਸਰ ਸੈਪਰੇਟ ਇਸੇ ਵਾਲੇ ਸ मतलब ਮਿਲ ਰਹੇ ਨੇ ਬਣਾਏ ਜਾ ਰਹੇ ਨੇ ਔਰ ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਟਾਈਮ ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਜਿੱਤੀ ਪਾਲਿਸੀ ਹੈ ਅਸੀਂ ਵੈਲਫੇਅਰ ਨੂੰ ਫੋਰਸ ਦੇ ਨੂੰ ਪ੍ਰਾਇੋਰਟੀ ਦਿੰਨੇ ਆ ਔਰ ਵੈਲਫੇਅਰ ਦੇ ਵਿੱਚ ਵਮਨ EMPLOYEES ਨੂੰ ਵੀ ਅਸੀਂ ਉਹਨਾਂ ਦੀ ਸਹੂਲਤ ਤੇ ਉਹਨਾਂ ਦੀ ਪ੍ਰਾਈਵੇਸੀ ਨੂੰ ਪੂਰਾ ਆਦਰ ਮਾਨ ਦਿੱਤਾ ਜਾਏ। ਸਾਡੇ ਸਮਾਰਟ ਸਿਟੀ ਦੇ ਅਧੀਨ ਆ ਰੀਆਂ ਹੋਰ ਵੀ ਕੋਈ ਪੁਲਿਸ ਥਾਣੇ ਸਮਾਰਟ ਸਿਟੀ ਦੇ ਅਧੀਨ ਬਰ ਰਹੇ ਹਮੇਸ਼ਾ ਗੁਣੀ ਇਹਨਾਂ ਨਾਲ ਗੱਲ ਹੋਈ ਹੈ ਜੀ ਕੱਲ ਅਸੀਂ ਮੀਟਿੰਗ ਕਰਾਂਗੇ ਔਰ ਜਿੱਥੇ ਵੀ ਸਾਨੂੰ ਰਿਕੁਆਇਰਮੈਂਟ ਆਸੀ ਜ਼ਰੂਰ ਉਹਦੀ ਹੈਲਪ ਲਵਾਂਗੇ ਕਿਉਂਕਿ ਇਹਨਾਂ ਨੇ ਬਹੁਤ ਸ਼ਾਨਦਾਰ ਇੱਕ ਸ਼ੁਰੂਆਤ ਕੀਤੀ ਹੈ ਤੇ ਅਸੀਂ ਚਾਹਾਂਗੇ ਕਿ ਕਿਉਂਕਿ ਸਾਡੇ ਪੁਲਿਸ ਥਾਣੇ ਜਿਹੜੇ ਆ ਪੁਰਾਣੇ ਬਣੇ ਹੋਏ ਆ ਉਹਨਾਂ 'ਚ ਸਾਨੂੰ ਹੋਰ ਜਿਹੜੀ ਹੈ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ ਜਿਵੇਂ ਫਰਨੀਚਰ ਹੈ ਹੋਰ ਚੀਜ਼ਾਂ ਹੈ ਤੋਂ ਪ੍ਰੀਫੈਬ੍ਰिकेटेड ਸਟਰਕਚਰਸ ਨੂੰ ਇਨਕਰੇਜ ਕਰ ਰਹੇ ਆ ਸਾਡਾ ਮੁਹਕਮਾ ਪੂਰਾ ਥਾਣਾ ਵੀ ਅੰਡਰ ਕੰਸਟਰਕਸ਼ਨ ਹੈਗਾ ਉਹ 40 ਕੋਈ ਤੇ ਕੋਲ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਕੱਲ ਦੀ ਅਸੀਂ ਮੀਟਿੰਗ ਤੋਂ ਬਾਅਦ ਹੋਰ ਵੀ ਇਹਨਾਂ ਨੂੰ ਰਿਕੁਐਸਟ ਕਰਕੇ ਨਵੀਂ ਜਿਹੜੀ ਕੰਸਟਰਕਸ਼ਨ ਹੈ ਹੋਰ ਤੋਂ ਇਸ ਤਰ੍ਹਾਂ ਦੇ ਥਾਣਿਆਂ ਵਿੱਚ ਚੌਂਕੀਆਂ ਬਣਾ ਦੇ ਨਾਲ ਕਾਨੂੰਨ ਵਿਵਸਥਾ ਦੇ ਵਿੱਚ ਸੁਧਾਰ ਆਏਗਾ ਹਾਂ ਬਿਲਕੁਲ ਬਿਲਕੁਲ ਦੇਖੋ ਪਤਾ ਕੀ ਹੈ ਜਿੱਥੇ ਤੁਸੀਂ ਰਹਿ ਰਹੇ ਹੋ ਉਮ ਐਨਵਾਇਰਨਮੈਂਟ ਤੁਹਾਡੀ ਐਫੀਸ਼ੀਐਂਸੀ ਵਧਾਉਂਦਾ ਤੇ ਨੇਚਰਲੀ ਜਦੋਂ ਅੱਛੀ ਜਗ੍ਹਾ ਬੈਠਦੇ ਹਾਂ ਸਾਫ਼ ਸੁੱਤਰੀ ਜਗ੍ਹਾ ਬੈਠਦੇ ਹਾਂ ਤੁਹਾਡਾ ਵੈਸੇ ਵੀ ਇੱਕ ਜਿਹੜੀ ਇਸਦਾ ਵੀ ਮੂਡ ਹੈ ਜਾਂ ਬੰਦੇ ਦੀ ਪਰਫਾਰਮੈਂਸ ਐਫੀਸ਼ੀਐਂਸੀ ਉਹ ਇਨਹਾਂਸ ਹੁੰਦੀ ਹੈ